ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਹਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਤੇ ਆਪਾਂ ਚੱਲੇ ਹਾਂ ਅੱਜ ਸਰਹੰਦ ਤੇ ਆਪਾਂ ਆਪਣੇ ਘਰੋਂ ਨਿਕਲ ਗਏ ਆ। ਹੁਣੇ ਨਿਕਲਿਆ ਨੂੰ ਇੱਕ ਮਿੰਟ ਹੋਇਆ ਆ ਤੇ ਬਾਕੀ ਆਪਾਂ ਰਾਹ ਦੇ ਵਿੱਚ ਵੀਡੀਓ ਬਣਾਉਂਦੇ ਜਾਵਾਂਗੇ, ਸ਼ਾਰਟ ਛੋਟੇ ਛੋਟੇ ਲੈਂਦੇ ਜਾਵਾਂਗੇ। ਤਾਂ ਜਿੱਦਾਂ ਜਿੱਦਾਂ ਵੀ ਆਪਾਂ ਜਾਂਦੇ ਆ ਤਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਤੇ ਸਾਰੇ ਜਾਣੇ ਆਪਣੀ ਵੀਡੀਓ ਨੂੰ ਮਾਣ ਸਨਮਾਨ ਦਿਓ। ਤੇ ਆ ਗਏ ਆਪਾਂ ਪਿੰਡ ਦੀ ਫਿਰਨੀ ਤੇ। ਧੁੱਪ ਧੁੱਪ ਅੱਜ ਵਧੀਆ ਨਿਕਲੀ ਆ, ਮੌਸਮ ਸਾਫ਼ ਆ। ਹੁਣ ਤਾਂ ਇੱਦਾਂ ਹੀ ਮੌਸਮ ਸਾਫ਼ ਰਹਿਣਾ ਚਾਹੀਦਾ ਆ, ਮੀਂਹ ਨਹੀਂ ਪੈਣਾ ਚਾਹੀਦਾ। ਹੁਣ ਮੀਂਹ ਬਹੁਤ ਪੈ ਗਿਆ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਆਹ ਕਿਹੜਾ ਮਾਰ ਗਿਆ ਕੁੱਤੇ ਨੂੰ? ਉਹ ਥੱਲੇ ਥੱਲੇ ਆ ਗਿਆ। ਹਾਂ, ਇੱਕ ਕੁੱਤਾ ਮਰਿਆ ਪਿਆ। ਤੇ ਮੋਟਰਸਾਈਕਲ ਦੇ ਵਿੱਚ ਵਿੱਚ ਲੱਗਾ ਹੋਣਾ, ਉੱਤੋਂ ਹੀ ਲੰਘਾ ਦਿੱਤਾ ਹੋਣਾ ਮੈਨੂੰ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਮੌਸਮ ਅੱਜ ਕਾਫੀ ਸਾਫ਼ ਆ ਪਹਿਲਾਂ ਨਾਲੋਂ। ਇਹ ਰੋਡ ਆਪਣੇ ਪਿੰਡ ਵਾਲਾ, ਇਹ ਫਿਲੌਰ ਵਾਲੇ ਰੋਡ ਤੇ ਚੜ੍ਹ ਜਾਣਾ ਜਿਹੜਾ ਨਕੋਦਰ ਤੋਂ ਫਿਲੌਰ ਜਾਂਦਾ ਆ। ਰੋਡ ਸਾਫ਼ ਆ, ਦਰਖਤ ਜਿਹੜੇ ਹੋਏ ਆ ਇਹ ਵਧੀਆ ਹੋ ਗਿਆ। ਇਹ ਕੁਛ ਕੁ ਵਿੱਚੋਂ ਅਸੀਂ ਲਾਏ ਆ, ਕੁਛ ਕੁ ਬਾਕੀ ਹੋਰਨਾਂ ਨੇ ਲਾਏ ਆ। ਝੋਨੇ ਗੋਭ ਦੇ ਵਿੱਚੋਂ ਹੁਣ ਬਾਹਰ ਆਉਣ ਡਏ, ਨਿਸਰਦੇ ਆ ਝੋਨੇ। ਫਲੀ ਪੈਣੀ ਸ਼ੁਰੂ ਹੋ ਗਈ ਆ, ਮੁੰਜਰ ਬਣਨੀ ਸਟਾਰਟ ਹੋ ਗਈ ਆ ਝੋਨਿਆਂ ਦੀ। ਇੱਕ ਵਾਰੀ ਰਾਹ 'ਚ ਕਿਤੇ ਰੁਕ ਕੇ ਹਵਾ ਚੈੱਕ ਕਰਾਉਣੀ ਆ ਗੱਡੀ ਦੀ। ਖੜ੍ਹੀ ਗੱਡੀ ਦੀ ਹਵਾ ਘੱਟ ਜਾਂਦੀ। ਮੀਂਹ ਦੇ ਵਿੱਚ ਤਾਂ ਕਿਸੇ ਪਾਸੇ ਗਏ ਹੀ ਨਹੀਂ ਅਸੀਂ। ਜਾਣਾ ਤਾਂ ਸੀ ਕਾਫੀ ਦਿਨਾਂ ਦਾ ਸਰਹੰਦ ਤੇ ਮੀਂਹ ਦੇ ਕਰਕੇ ਰੁਕ ਰੁਕ ਗਏ। ਅਸੀਂ ਕਿਹਾ ਪਤਾ ਨਹੀਂ ਹੁੰਦਾ ਮੀਂਹ ਦੇ ਵਿੱਚ ਰਾਹ ਦੇ ਵਿੱਚ ਖੱਜਲ ਨਾ ਹੋਈਏ।
ਲਓ ਜੀ, ਅੱਗੇ ਆ ਗਿਆ ਮੂਹਰੇ ਫਿਲੌਰ ਵਾਲਾ ਹਾਈਵੇ, ਛੋਟਾ ਹਾਈਵੇ ਹੈ, ਸਿੰਗਲ, ਡਬਲ ਨਹੀਂ ਹੈਗਾ। ਵਾਹਿਗੁਰੂ ਸਤਿਨਾਮ। ਆ ਗਿਆ ਜੀ ਰੋਡ ਫਿਲੌਰ ਵਾਲਾ। ਇੱਧਰਲੀ ਸਾਈਡ ਹੈਗਾ ਨੂਰਮਹਿਲ ਤੇ ਇੱਧਰਲੀ ਸਾਈਡ ਹੈਗਾ ਫਿਲੌਰ। ਆਪਾਂ ਫਿਲੌਰ ਵੱਲ ਨੂੰ ਜਾਣਾ ਜੀ। ਆਹ ਹੱਡਾ ਰੋੜੀ ਆ ਜੀ ਇੱਧਰਲੇ ਪਾਸੇ ਵੀ ਆ, ਜਿੱਥੇ ਬੈਠੇ ਆ ਬੰਦੇ, ਤੇ ਆ ਵੀ ਹੱਡਾ ਰੋੜੀ ਆ ਇੱਧਰ। ਆ ਪਿੰਡ ਬਹਾਦਰਪੁਰ ਆਪਾਂ ਕ੍ਰਾਸ ਕਰ ਚੱਲੇ ਆ। ਗਲਾ ਜਿਹਾ ਪਤਾ ਨਹੀਂ ਕਾਹਦੇ ਕਰਿਆ, ਲੱਸੀ ਪੀ ਕੇ ਆਂਦੀ ਕਰਕੇ ਹੋਰ ਤਰ੍ਹਾਂ ਹੋ ਗਿਆ। ਇੱਥੋਂ ਪੰਦਰਾਂ ਕਿਲੋਮੀਟਰ ਫਿਲੌਰ ਆ। ਅੱਗੇ ਪਿੰਡ ਆ ਗਿਆ ਸੈਦੋਵਾਲ ਦਾ ਬੋਰਡ ਤੇ ਨਾਲ ਹੀ ਆ ਮੂਹਰੇ ਸ਼ਾਮਪੁਰਾ ਆ ਪਿੰਡ, ਸ਼ਾਮਪੁਰ। ਇੱਥੇ ਲਾਗੇ ਲਾਗੇ ਪਿੰਡ ਆ, ਕਿਲੋ ਕਿਲੋ ਦੋ ਦੋ ਕਿਲੋਮੀਟਰ ਤੇ ਆ। ਸ਼੍ਰੀ ਫਤਿਹਗੜ੍ਹ ਸਾਹਿਬ। ਲੋਕੀ ਬਾਹਰ ਮਗਰੋਂ ਨਿਕਲਦੇ ਤੇ ਰੁਮਾਲ ਸਿਰਾਂ ਤੇ ਪਹਿਲਾਂ ਹੀ ਲਾ ਲੈਂਦੇ ਆ। ਆ ਜੀ ਹੈਗਾ ਸਟਾਲ ਭਗਤ ਪੂਰਨ ਸਿੰਘ ਜੀ, ਪਿੰਗਲਵਾੜਾ, ਅੰਮ੍ਰਿਤਸਰ। ਠੰਡਾ ਜਲ। ਇਹ ਪਾਣੀ ਕੁੜੀ ਨੇ ਪੀਣਾ ਤਾਂ ਪਾਣੀ ਪਿਲਾ ਲਾਓ ਉਹਦੇ ਪਾਣੀ। ਦਰਸ਼ਨੀ ਰੇਹੜੀ ਜੀ ਫਤਿਹਗੜ੍ਹ ਸਾਹਿਬ। ਅੱਗੇ ਵੀ ਆਇਆ ਮੈਂ, ਰਾਤ ਨੂੰ ਆਇਆ ਸੀ ਹਨੇਰੇ ਹੋਏ, ਪਰ ਮੈਨੂੰ ਹੁਣ ਚੇ ਚੇਤਾ ਨਹੀਂ, ਘੱਟੋ ਘੱਟ ਨੌ ਦਸ ਸਾਲ ਹੋ ਗਏ ਮੈਨੂੰ ਆਏ ਨੂੰ। ਵਾਹ, ਕਿੰਨਾ ਸੋਹਣਾ ਹੈ। ਨਾ ਨਾ ਵਾਹ। ਵੀਰ ਤੇ ਜੁਝਾਰ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਵਾਹਿਗੁਰੂ। ਕਿੰਨੀ ਵੱਡੀ ਸ਼ਹਾਦਤ ਇਹਨਾਂ ਦੀ, ਸਾਹਿਬਜ਼ਾਦੇ ਬਾਬਿਆਂ ਦੀ। ਤੇ ਆਹ ਮੇਰੀ ਬੋਗੜੀ, ਇਹ ਵੀ ਨਮਸਕਾਰ ਕਰਨ ਆਈ ਆ ਮੇਰੇ ਨਾਲ।
ਪ੍ਰਸ਼ਾਦ ਕਰਾ ਲਈਏ, ਪ੍ਰਸ਼ਾਦ ਉੱਥੋਂ ਕਰਾ ਲਿਆਉਣੇ। ਬਾਥਰੂਮ ਜਾਣਾ ਤਾਂ ਪਹਿਲਾਂ ਜਾ ਆਵਾਂਗੇ, ਇੱਧਰ ਬਾਥਰੂਮ। ਵਾਹਿਗੁਰੂ ਵਾਹਿਗੁਰੂ। ਇੱਧਰਲੇ ਪਾਸੇ ਕੜਾਹ ਪ੍ਰਸ਼ਾਦ ਦੀ ਪਰਚੀ ਮਿਲਦੀ ਹੈ ਜੀ, ਕੜਾਹ ਪ੍ਰਸ਼ਾਦ। ਇੱਧਰ ਹੈਗਾ ਜੋੜਾ ਘਰ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਵਾਹਿਗੁਰੂ ਸਤਿਨਾਮ। ਦੇਗ ਆਪਾਂ ਕਰਵਾ ਲਈ ਹੈ ਜੀ, ਤੇ ਹੁਣ ਆਪਾਂ ਅੰਦਰ ਨਮਸਕਾਰ ਕਰਾਂਗੇ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਏਤੇ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨ ਕੀਜੇ।
ਉਹਨੂੰ ਨਹੀਂ ਛਕਾਉਣਾ ਹੈਗਾ, ਸੰਗਤ ਨੂੰ ਨਹੀਂ ਛਕਾਉਣਾ, ਸੇਵਾ
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਰ ਸਭਨਾ ਕੀ ਰੇਣਕਾ, ਆਓ ਹਮਾਰੇ ਪਾਸ। ਵਾਹਿਗੁਰੂ ਸਤਿਨਾਮ। ਜੁਗੋ ਜੁਗ ਅਟਲ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ, ਦਸਤਨੀ ਮਹੱਲਾ ਪੰਜਵਾਂ ਵਾਰ ਸ਼ਲੋਕ ਨਾਲ ਲਿਖਿਆ।
ਆਪਾਂ ਅੰਦਰ ਨਮਸਕਾਰ ਕਰ ਆਂਦੀ ਆ ਤੇ ਮਾੜੀ ਥੋੜ੍ਹੀ ਥੋੜ੍ਹੀ ਆਪਾਂ ਵੀਡੀਓ ਬਣਾਈ ਆ, ਤੇ ਮੈਂ ਕਿਹਾ ਕੋਈ ਰੋਕੇ ਨਾ, ਤਾਂ ਕਰਕੇ ਆਪਾਂ ਫਿਰ ਉਸ ਹਿਸਾਬ ਨਾਲ ਬਣਾਈ ਆ ਵੀਡੀਓ, ਜ਼ਿਆਦਾ ਨਹੀਂ ਆਪਾਂ ਕੀਤਾ। ਤੇ ਬਹੁਤ ਤਕੜਾ ਸਥਾਨ ਆ ਇਹ ਸਾਹਿਬਜ਼ਾਦਿਆਂ ਦਾ। ਦੁਨੀਆ 'ਤੇ ਕੋਈ ਇਸ ਸਥਾਨ ਦੇ ਬਰੋਬਰ ਕੋਈ ਸਥਾਨ ਨਹੀਂ ਹੈਗਾ, ਜਿੰਨੀ ਵੱਡੀ ਕੁਰਬਾਨੀ ਆ। ਹੁਣ ਆਪਾਂ ਦਰਸ਼ਨ ਕਰਦੇ ਹਾਂ ਜੀ ਠੰਡੇ ਬੁਰਜ ਦੇ। ਦਰਸ਼ਨ ਕਰਦੇ ਹਾਂ ਆਪਾਂ ਠੰਡੇ ਬੁਰਜ ਦੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਸੀ ਪੋਹ ਦੇ ਮਹੀਨੇ ਦੇ ਵਿੱਚ। ਤੇ ਇੱਥੇ ਤਾਂ ਕਹਿੰਦੇ ਗਰਮੀਆਂ ਨੂੰ ਵੀ ਠੰਡ ਲੱਗਣ ਲੱਗ ਪੈਂਦੀ ਹੈ। ਠੰਡਾ ਬੁਰਜ, ਠੰਡਾ ਬੁਰਜ, ਠੰਡਾ ਬੁਰਜ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਠੰਡੇ ਬੁਰਜ ਦੇ ਬਾਹਰੋਂ ਵੀ ਮੈਂ ਕਿਹਾ ਚਲੋ ਇੱਕ ਸ਼ਾਟ ਲੈਂਦੇ ਹਾਂ ਤੇ ਫਿਰ ਆਪਾਂ ਬਾਕੀ ਸ਼੍ਰੀ ਨਿਸ਼ਾਨ ਸਾਹਿਬ, ਠੰਡਾ ਬੁਰਜ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਠੰਡਾ ਬੁਰਜ, ਇੱਥੇ ਉਹ ਬਹੁਤ ਜ਼ਿਆਦਾ ਕਹਿੰਦੇ ਵੀ ਠੰਡੀਆਂ ਹਵਾਵਾਂ ਚੱਲਦੀਆਂ ਹੁੰਦੀਆਂ ਸੀ।
ਫੋਟੋ ਖਿੱਚਦੇ ਆ ਇਹਦੇ, ਦੁਬਾਰਾ ਬੰਨ ਲਈ ਕੋਈ। ਆਲੇ ਦੁਆਲੇ ਬਹੁਤ ਸੋਹਣਾ ਵਿਊ ਆ। ਦੁਬਾਰਾ ਇੱਥੇ ਬੰਨ ਲਈ ਤਾਂ ਫੇਰ ਆਪਾਂ ਖਿੱਚਦੇ ਇਹਦੀ ਫੋਟੋ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਤੁਸੀਂ ਕਹੋਗੇ ਵੀ ਵੀਡੀਓ ਦੇ ਵਿੱਚ ਬੋਲਦਾ ਘੱਟ ਆ, ਇਹਦੇ ਵਿੱਚ ਮੇਰੇ ਕੋਲ ਬੋਲਣ ਲਈ ਕੋਈ ਲਫ਼ਜ਼ ਹੀ ਹੈ ਨਹੀਂ ਗੇ, ਜਿੰਨਾ ਵੱਡਾ ਸਥਾਨ ਆ। ਮੈਂ ਤਾਂ ਸਿਰਫ ਮੈਂ ਕਿਹਾ ਚਲੋ ਵੀਡੀਓ ਬਣਾਉਣੇ ਆ ਤੇ ਬਾਕੀ ਦਰਸ਼ਨ ਤੁਸੀਂ ਕਰੋ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀ, ਕਿਰਪਾ ਕਰਿਓ, ਮਿਹਰਾਂ ਕਰਿਓ। ਸਾਰੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਤੇ ਮਾਤਾ ਗੁਜਰ ਕੌਰ ਦੀ ਕੁਰਬਾਨੀ ਨੂੰ ਯਾਦ ਰੱਖਣ। ਲਓ ਜੀ, ਆਪਾਂ ਮੱਥਾ ਟੇਕ ਕੇ ਦਰਸ਼ਨ ਕਰਕੇ ਤੇ ਆ ਗਏ ਆ ਬਾਹਰ ਲੰਗਰ ਛਕ ਕੇ। ਮੱਥਾ ਟੇਕ ਲਿਆ ਆ, ਇੱਧਰ ਵੀ ਟੇਕ ਲਿਆ ਆ ਤੇ ਠੰਡੇ ਬੁਰਜ ਵੀ ਦਰਸ਼ਨ ਕਰ ਆਂਦੇ ਆ ਤੇ ਪ੍ਰਸ਼ਾਦਾ ਪਾਣੀ ਵੀ ਛਕ ਆਂਦਾ ਆ। ਬਾਕੀ ਹੁਣ ਗੱਡੀ 'ਚ ਆ ਕੇ ਤਾਂ ਮੈਂ ਕਿਹਾ ਚਲੋ ਹੁਣ ਕਰਦੇ ਆ ਵੀਡੀਓ ਸਾਂਝੀ ਤੁਹਾਡੇ ਨਾਲ। ਤੇ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਆਇਆ ਗੱਡੀ ਗੱਡੀ ਆਹ ਲਾਈ ਆਪਾਂ ਇੱਥੇ ਤੇ ਹੁਣ ਆਪਾਂ ਇੱਥੋਂ ਚਾਲੇ ਪਾਉਣੇ ਆ ਪਿੰਡ ਨੂੰ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਰੂਰ ਆਪਣਾ ਬਲੌਗ ਦੇਖਿਓ ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਤੇ ਇਹ ਬਲੌਗ ਆਪਾਂ ਐਡਿਟ ਕਰਕੇ ਤੇ ਫਿਰ ਆਪਾਂ ਅਪਲੋਡ ਕਰ ਦੇਵਾਂਗੇ YouTube ਤੇ, ਤੇ ਸਾਰੇ ਜਾਣੇ ਦੇਖਿਓ ਜਰੂਰ। ਆਪਾਂ ਅੱਜ ਆਏ ਸੀ ਇੱਥੇ ਤੇ ਦਰਸ਼ਨ ਕਰਕੇ ਹੀ ਜਾਣਾ ਜੀ ਫਤਿਹਗੜ੍ਹ ਸਾਹਿਬ ਦੇ। ਠੀਕ ਹੈ ਜੀ, ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ।